ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਆਪਾਂ ਵੀ ਬਹੁਤ ਵਧੀਆ, ਰੈਡੀ ਸ਼ੈਡੀ ਹੋ ਕੇ ਆ ਗਏ ਹਾਂ ਨੀਚੇ। ਕੰਮਕਾਰ ਚੱਲ ਰਹੇ ਨੇ, ਕੰਮਕਾਰ ਚੱਲ ਰਹੇ ਨੇ, ਨਹੀਂ ਬੈਠੇ ਹੀ ਆ, ਹੋ ਗਏ।
ਹੋ ਗਏ। ਚਾਹ ਦੀ ਵੇਟ ਆ।
ਚਾਹ ਦੀ ਵੇਟ ਆ, ਬੀਬੀ ਜਸਵਿੰਦਰ ਕੌਰ ਗਈ ਆ ਚਾਹ ਬਣਾਉਣ ਲਈ। ਭੁੱਖ ਛੇਤੀ ਓ ਲੱਗੀ ਆਉਂਦੀ ਆ ਹੁਣ ਤਾਂ ਯਾਰ ਸਵੇਰੇ। ਮੈਨੂੰ ਹੁਣ ਰੋਟੀ ਦੀ ਭੁੱਖ ਲੱਗੀ ਆ, ਹੁਣ ਅਸੀਂ ਖਾਵਾਂਗੇ ਰੋਟੀ।
ਮੈਂ ਤਾਂ ਸਵੇਰੇ ਦੁਪਹਿਰੇ
ਅੱਜ ਆਪਾਂ ਨੂੰ ਕੰਮ ਬਹੁਤ ਨੇ। ਅੱਜ ਅਸੀਂ ਤਰਪਾਈਆਂ ਕਰਨੀਆਂ ਨੇ, ਬਟਨ ਲਾਉਣੇ ਨੇ ਜਵਾਕਾਂ ਦੀਆਂ ਵਰਦੀਆਂ ਨੂੰ, ਇੱਧਰ ਨੇਲ ਪੇਂਟ ਬਦਲਣੀ ਆ, ਕੀ ਬੁਰਾ ਹਾਲ ਹੋਇਆ ਪਿਆ ਹੱਥ ਦਾ। ਹੋਰ ਕੀ ਕਰਨਾ? ਇੰਦਰਜੀਤ ਦੀ ਸ਼ਰਟ ਜਿਹਤੇ ਚਾਹ ਡੁੱਲੀ ਸੀਗੀ, ਉਹ ਤੇ ਐਕਸਪੈਰੀਮੈਂਟ ਕਰਕੇ ਉਹਦੀ ਚਾਹ ਦੇ ਦਾਗ ਰਿਮੂਵ ਕਰਨੇ ਆ। ਹੋਰ ਕੀ ਕਰਨਾ? ਬਹੁਤ ਕੰਮ ਨੇ ਵੀ, ਕਿਉਂਕਿ ਕੱਲ੍ਹ ਨੂੰ ਹੈਗਾ ਇੰਦਰਜੀਤ ਦਾ ਬਰਥਡੇ, ਤਾਂ ਕਰਕੇ ਸਾਰੇ ਕੰਮ ਅੱਜ ਨਿਬੇੜਨੇ ਨੇ। ਕੱਲ੍ਹ ਨੂੰ ਆਏ ਗਏ ਦਾ ਜ਼ੋਰ ਰਹਿਣਾ। ਓ ਲਾਲੀ, ਕੱਲ੍ਹ ਨੂੰ ਮੈਂ ਸੁਣਿਆ ਵੀ ਉਰੇ ਪਾਰਟੀ ਪੂਲਟੀ ਆ।
ਹੈਗੀ ਆ, ਟੈਂਟ ਵਾਲਾ ਨੂੰ ਦੇਖ ਕੇ ਆਇਆ ਪਿੱਛੇ।
ਹੈ, ਚਾਹ ਦੇ ਆਈ ਉਹਨਾਂ ਕਿੰਨੇ ਬੰਦੇ ਨੇ?
ਉਹ ਲੱਗਿਆ ਪਿੱਛੇ, ਉਹ ਟੈਂਟ ਗਲਤ ਲਾਤਾ, ਮੱਕੀ ਚ ਲਾਉਣ ਆਈਦਾ।
ਕਿੰਨੇ ਬੰਦੇ ਨੇ ਟੈਂਟ ਵਾਲੇ?
ਹੈਲੋ ਭਾਈ, ਟੈਂਟ ਉੱਧਰ ਲਾਈ ਜਾਂਦਾ, ਮੈਂ ਕਿਹਾ ਮੂਹਰੇ ਲਾਉਣਾ। ਆਇਓ ਬੜਾ ਦੱਸ ਦੋ ਉਹਨਾਂ ਨੂੰ। ਹੱਸ ਗਈ ਸਾਰਦਾ।
ਹਲਵਾਈ ਆ ਗਿਆ? ਹਲਵਾਈ
ਉਹ ਪਿੱਛੇ ਲੱਗਿਆ ਕਾਕੂ ਹੋਣੀ, ਉੱਥੇ ਜਲੇਬੀਆਂ ਕਢਾਉਂਦੇ ਆ।
ਲੱਡੂ ਵੱਟਣ ਲੱਗੇ ਹੋਏ ਨੇ ਜਿਹੜੇ ਅਸੀਂ ਡੱਬੇ ਦੇਣੇ ਨੇ। ਹੈ,
ਉਹ ਉਧਰ ਹਿਸਾਬ ਲਾ ਰਿਹਾ ਪਰਚੀ ਜਿੰਨੇ ਦਾ ਰਸ ਲਾਉਣਾ ਹੋਣੀ ਹੈ।
ਰਾਸ਼ਨ ਚੱਕ ਲਿਆਇਓ, ਅੱਜ ਬਹੁਤ ਕੰਮ ਨੇ ਆਪਾਂ ਨੂੰ।
ਦਿਖਾਓ ਭਾਈ, ਉੱਠ ਕੇ ਤਾਂ ਦਿਖਾਓ। ਉਹ ਰਾਸ਼ਨ ਹਲਵਾਈ ਵਾਲੀ ਪਰਚੀ ਖੁੱਲੀ ਆ ਰਾਸ਼ਨ ਵਾਲੀ।
ਹਾਂ, ਅੱਛਾ,
ਓਏ ਹਿਸਾਬ ਲਾ ਰਿਹਾ ਵੀ ਕਿੰਨੇ ਦਾ ਐਸਟੀਮੇਟ ਬਣਦਾ।
ਬਾਹਲਾ ਨਹੀਂ ਅਸੀਂ ਖਾਂਦੇ ਹੈਗੇ।
ਉਹ ਉਹ ਪਾੜਤੀ ਭਾਈ, ਪਾੜੀ ਜਾਂਦਾ ਜੇ- ਵੀ ਜਿਹੜਾ ਸਮਾਨ ਵੱਧ ਮਹਿੰਗਾ ਪੈਂਦਾ ਉਹ ਪਾੜਤੀਆਂ, ਸਸਤੇ ਵਾਲਾ ਮਟੀਰੀਅਲ ਮੰਗਾਉਣਾ ਨੇ ਹੁਣ।
ਚੱਕ ਹੁਣ ਬ੍ਰੇਕਫਾਸਟ ਕਰਕੇ ਆਪਣਾ ਹੀ ਆ ਫ੍ਰੀ ਹੋ ਕੇ ਹੁਣ ਆਪਾਂ ਪਹਿਲਾ ਕੰਮ ਕਰਨ ਲੱਗਿਆ ਜਿਹੜਾ ਕਿ ਹੈਗਾ ਸ਼ਰਟ ਨੂੰ ਧੋਣ ਦਾ। ਤੇ ਉਹਦੇ ਲਈ ਆਪਾਂ ਸਭ ਤੋਂ ਪਹਿਲਾਂ ਆਲੂ ਉਬਾਲ ਕੇ ਉਹਨਾਂ ਦਾ ਪਾਣੀ ਲੈ ਲਿਆ, ਦਿਖਾਉਣੀ ਆ। ਲਓ ਜੀ, ਆਲੂ ਉਬਾਲ ਕੇ ਉਹਨਾਂ ਦਾ ਪਾਣੀ ਲੈ ਲਿਆ ਆਪਾਂ ਨੇ। ਆਲੂ ਆਹ ਰੱਖ ਲਏ, ਨੂਣ ਲਾ ਕੇ ਖਾ ਲਾਂਗੇ। ਹੁਣ ਜਿੱਥੇ ਚਾਹ ਲੱਗੀ ਨਾ ਯਾਰ, ਲੈਣੀ ਆ ਹਜੇ, ਰੁੱਕ ਕੇ ਲੈ ਲਾਂਗੇ, ਚਾਹ ਪੀਤੀ ਸੀ।
ਦਵਾਈ ਲੈ ਲਈ।
ਉਹ ਵਾਲਾ ਵਿੱਚ ਡਬੋ ਦੇ ਦੇ, ਬਟਨ ਖੋਲ ਲਾ ਮੈਂ ਕਹਿੰਦੀ ਹਨਾ।
ਵਿੱਚ ਤਾਂ ਨਹੀਂ ਪਾਉਣ ਪਾਉਣਾ ਕੁਛ?
ਨਹੀਂ, ਹਜੇ ਨਹੀਂ ਪਾਉਣਾ। ਹੁਣ ਦੇਖਦੇ ਆ ਕੀ ਬਣੂ, ਜਾਣੀ ਸ਼ਰਟ ਹੋਰ ਖਰਾਬ ਹੋ ਜੂ ਆਲੂਆਂ ਦਾ ਪਾਣੀ ਚੜ ਕੇ, ਜਾਣੀ ਨਿਖਰਿਓ, ਬਸ ਡੁੱਬੀ ਰਹਿਣ ਦੇ। ਹੋਰ ਤਾਂ ਨਹੀਂ ਬਾਹਾਂ ਬਾਂਹ ਤੇ ਤਾਂ ਨਹੀਂ ਹੈਗੀ ਕਿਤੇ? ਦੇਖੀ ਇੱਧਰਲੀ ਬਾਂਹ ਨਾ ਫੜੀ ਹੋਊਗੀ। ਲਓ ਜੀ, ਇਹਨੂੰ ਡੁਬੋਣ ਤੋਂ ਬਾਅਦ ਹੋ ਗਏ ਆਪਾਂ ਨੂੰ ਪੰਜ ਮਿੰਟ ਹੋ ਗਏ, ਚਾਰ ਪੰਜ ਮਿੰਟ ਹੋ ਗਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਈਜ਼ੀ।
ਆ ਲੈ ਭਾਬੀ ਮਾੜੀ ਜੀ ਕੈਂਚੀ।
ਬਹੁਤ ਬਹੁਤ।
ਸਾਰੀਆਂ ਦੇ ਦੇ। ਟਿੱਕਾ ਮੰਗਾਇਆ ਆਪਾਂ ਨੇ ਮਿੱਠਾ ਸੋਡਾ, ਇਹ ਪਾਵਾਂਗੇ।
ਤੁਸੀਂ ਕਿਹਾ ਮਾੜੀ
ਲਓ ਜੀ, ਆਪਾਂ ਇਹਨੂੰ ਥੋੜਾ ਜਿਹਾ ਕੀ ਕਹਿੰਦੇ ਹੁੰਦੇ ਨੇ, ਬੁਰਸ਼ ਨਾਲ ਵੀ ਕੀਤਾ ਸੀ, ਪਰ ਹਜੇ ਜ਼ਿਆਦਾ ਫਰਕ ਨਹੀਂ ਲੱਗਿਆ, ਇਸ ਲਈ ਆਪਾਂ ਇਹਨੂੰ ਸੋਚਿਆ ਕੀ ਕੀਤਾ ਸੀ ਤੇ ਇਹਨੂੰ ਡੁਬੋ ਕੇ ਰੱਖਦੇ ਹਾਂ ਥੋੜੇ ਟਾਈਮ ਲਈ, ਕਿਉਂਕਿ ਇਹ ਹੁਣ ਚਾਹੇ ਕਿ ਜਿੱਦੀ ਦਾਗ ਹੋ ਗਏ, ਜਿੱਦੀ ਹੋ ਗਏ ਹੁਣ ਇਹ।
ਜਿੱਦੀ ਦਾਗ ਹੈ ਜਿੱਦੀ।
ਬਾਅਦ ਵਿੱਚ ਦੇਖਦੇ ਹਾਂ ਜਦ ਨੂੰ ਆਪਾਂ ਇੱਧਰ ਦੇਖ ਲਈਏ। ਲਓ ਵੀ ਟਾਈਮ ਹੋ ਗਿਆ ਸਾਢੇ ਗਿਆਰਾਂ ਦਾ ਤੇ ਅਸੀਂ ਚੱਲੇ ਆਂ ਗੱਡੀ ਦੀ ਗੇੜੀ ਸ਼ੇੜੀ ਲਾਉਣ, ਕਿਉਂਕਿ ਇੰਦਰਜੀਤ ਹੁਣੇ ਗਿਆ ਪਿੰਡ ਦੇ ਵਿੱਚ ਨੂੰ, ਨਹੀਂ ਤਾਂ ਫਿਰ ਉਹਨੇ ਨਾਲ ਬੈਠ ਜਾਣਾ, ਬਾਕੀ ਦੇ ਕੰਮ ਕਰਾਂਗੇ ਆ ਕੇ। ਚਲੋ ਚੱਲੀਏ, ਗੇੜੀ ਲਾ ਕੇ ਆਈਏ। ਚੱਲ ਆ ਜਾ ਚੱਲੀਏ। ਚਾਬੀ ਕਿੱਥੇ ਆ? ਉਹ ਗੱਡੀ ਜਾਂਦੀ ਆ ਛਲਾਂਗਾ ਮਾਰਦੀ, ਪਤਾ ਨਹੀਂ ਕਿਹੜੀ ਰੋਡ ਤੇ ਆਪਾਂ ਪਾ ਚੁੱਕੇ ਆ ਹੁਣ। ਇੱਥੇ ਆ ਗਈਆਂ, ਹੁਣ ਇਹ ਜਾ ਕੇ ਰੋਡ ਨਿਕਲੂਗੀ ਉਹ ਰਾੜਾ ਸਾਹਿਬ ਵਾਲੀ ਨਹਿਰ ਤੇ ਹਨਾ,
ਹਾਂਜੀ।
ਉੱਥੋਂ ਦੇਖਦੇ ਆ ਕਿੱਧਰ ਨੂੰ ਜਾਣਾ। ਚੌਥੇ ਗੇਅਰ 'ਚ ਜਾ ਰਹੀ ਹੈ, ਕਹਿੰਦਾ ਚੌਥੇ 'ਚ।
ਬਸ।
ਕੀ ਕਹਿੰਦਾ ਜਿੰਨ ਕਿੱਥੇ ਆ?
ਹਾਂ ਫੇਰ
ਮੈਂ ਕਿਹਾ ਉਹ ਭਾਬੀ ਲੈ ਗਈ।
ਕਹੂਗਾ ਇਹ ਨਹੀਂ ਟਲਦੀ, ਜਿੱਦਾਂ ਮੈਨੂੰ ਕਦੇ ਫੋਨ ਕਰੂ ਉਹਨੇ ਕਹਿਣਾ ਮੈਂ ਵੀ ਨਹੀਂ ਆਉਂਦਾ ਹੈਗਾ, ਮੁੜੇ ਆਈ ਆ।
ਭਾਈ ਕਹਿੰਦਾ ਦੱਸਿਆ ਤਾਂ ਹੈ ਨਹੀਂ। ਭਾਈ ਕਹਿੰਦਾ ਦੱਸਿਆ ਤਾਂ ਹੈ ਨਹੀਂ।
ਬਹੁਤ ਲੰਬਾ ਰੂਟ ਕੱਢ ਕੇ ਆਏ ਅੱਜ ਅਸੀਂ, ਪਤਾ ਨਹੀਂ ਕਿੱਧਰੋਂ ਕਿੱਧਰ ਆਏ।
ਦੱਸ ਨਹੀਂ ਸਕਦੀਆਂ ਸੀ ਭੈਣੇ।
ਕੰਨ ਦੁਖਣ ਲੱਗ ਗਿਆ।
ਲੈ ਫੜ, ਆ ਲੈਣੀ ਆ?
ਮਿਊਜ਼ਿਕ ਬਾਹਲਾ ਉੱਚੀ ਸੀਗਾ, ਕੰਨ ਦੁਖਣ ਲੱਗ ਗਿਆ।
ਲੈ ਫੜ।
ਲਿਆ, ਇਹ ਥੋੜੀ ਲੈਣੀ ਆ ਹੁਣ, ਲੈ ਲਈਏ ਦਵਾਈਆਂ।
ਆ ਮੋਟੀ।
ਹਾਂ ਹਾਂ ਲੈਣੀਆਂ। ਲਓ ਜੀ, ਕੁੜੀ ਦਾ ਤਾਂ ਹੋ ਗਿਆ ਵਿਆਹ ਮੁਕਲਾਵਾ। ਇਹ ਤਾਂ ਲਾਤੀ ਆਪਾਂ ਮਹਿੰਦੀ, ਮੈਂ ਲਾਈ ਆ ਮਾੜੀ ਮੋਟੀ ਤਾਂ ਆਪੇ ਠੀਕ ਕਰਦੀ ਆ। ਹੁਣ ਉਹਨੂੰ ਭਰ ਲਾ ਸਮਾਰ ਕੇ ਤਾਂ ਕਿ ਸੁੱਕੇ ਵੀ ਨਾ, ਮੇਰੇ ਰਹਿ ਗਈ ਹੁਣ। ਇੱਧਰ ਸ਼ਰਟ ਤੇ ਤਾਂ ਕੰਮ ਕਾਮਯਾਬ ਨਹੀਂ ਰਿਹਾ ਹੈਗਾ। ਐਵੇਂ YouTube ਦੀਆਂ ਟ੍ਰਿਕਾਂ ਪਿੱਛੇ ਨਾ ਲੱਗਿਆ ਕਰੋ। ਆਲੂ ਖਰਾਬ ਕੀਤੇ, ਆਲੂ ਪਏ ਨੇ, ਆਲੂ ਖਾ ਲਓ।
ਲੂਣ ਲਾ ਕੇ।
ਬਨਾਨਾ ਖਾ ਰਹੀ ਹੈ। ਚੱਲ
ਹੋ ਗਿਆ, ਗੋਲ ਹੋ ਗਿਆ। ਇਹਦੇ ਬਿੰਦੀਆਂ ਲਾ ਦੋ ਆਲੇ ਦੁਆਲੇ।
ਔਰ ਵਿੱਚੇ ਮਿਕਸ ਹੋ ਜਾਣੀਆਂ ਨੇ ਉਹ।
ਦੂਰ ਦੂਰ ਲਾਓ ਨਾ।
ਲਾ ਲਾ, ਮੈਨੂੰ ਕੀ ਆ, ਲਾ ਲਾ।
ਨਹੀਂ, ਰਹਿਣ ਦੋ, ਉਹੀ ਡਰਾ ਲਿਆ ਕਰੋ ਪਹਿਲਾਂ ਹੀ।
ਲਓ ਜੀ, ਆਪਾਂ ਵੀ ਲਾ ਲਈ ਇੱਕ ਹੱਥ ਤੇ ਮਹਿੰਦੀ। ਟੈਂਟੜਾ ਨਾਮ ਦੇਖ ਤੂੰ ਇੱਧਰ ਦੇਖ, ਉੱਪਰੋਂ ਹੇਠਾਂ ਨੂੰ ਜਾਂਦਾ।
ਮੇਰੀ ਵੀ ਦਿਖਾ ਦੋ।
ਲੈ ਲੈ, ਤੂੰ ਨਾ ਰਹਿ ਜੀ ਕਿਤੇ। ਬੈਠੀ ਤੇ ਕਿਵੇਂ ਰੋਟੀ ਖਾਂਦੀ ਆ। ਔਰ ਹੁਣ ਆਪਾਂ ਲਾਵਾਂਗੇ ਦੂਜੇ ਹੱਥ ਤੇ, ਆ ਕੁੜੀ ਫ੍ਰੀ ਹੋ ਜਾਵੇ, ਫਿਰ ਨੇਲ ਪੇਂਟ ਵੀ ਲਾਉਨੇ ਆ ਤੇ ਮਹਿੰਦੀ ਵੀ ਲਾਉਨੇ ਆ ਦੂਜੇ ਹੱਥ ਤੇ।
ਲੈ ਫੜ, ਮੈਂ ਇੱਥੇ ਪਾ ਦੇ ਆ ਗਈ।
ਆਹ ਕੁੜੀ ਨੂੰ ਇੱਕ ਕੰਮ ਦਿੱਤਾ ਸੀ, ਉਹ ਵੀ ਨੀ ਨੇਪਰੇ ਚੜਿਆ ਇਹ ਤਾਂ।
ਰੋਟੀ ਖਾ ਲਓ ਪਹਿਲਾਂ, ਫੇਰ ਝਾੜੂੰਗੀ।
ਆ ਇੱਧਰ ਆ ਗਈ ਆਪਣੀ ਰੋਟੀ ਚਾਹ ਦੇ ਨਾਲ। ਇਹ ਕਿੰਨਾ ਅੱਲ ਜੁੱਲ ਚਾੜਿਆ ਆਪਾਂ ਦੁਕਾਨ ਦੇ ਵਿੱਚ, ਦੇਖ ਇੱਧਰ ਲੈ।
ਹਾਏ, ਗੰਦ ਪਾਇਆ ਹੋਇਆ।
ਆ ਪੌੜੀਆਂ ਕਿੱਧਰ ਹੀ ਪੌੜੀਆਂ ਲਾਈਆਂ ਪਈਆਂ ਨੇ ਅੱਜ। ਪੌੜੀ ਫੇਰ ਇੱਥੇ। ਏ ਚਲੋ ਭਾਈ, ਰੋਟੀ ਖਾਈਏ ਚਾਹ ਦੇ ਨਾਲ, ਭੁੱਖ ਲੱਗੀ ਹੈ। ਤੇ ਟਾਈਮ ਅੱਠ ਵੱਜ ਚੁੱਕੇ ਨੇ ਤੇ ਆਪਾਂ ਹੋ ਗਏ ਫ੍ਰੀ ਡਿਨਰ ਵਗੈਰਾ ਕਰਕੇ। ਤੇ ਅੱਜ ਦਿਨ ਦੇ ਵਿੱਚ ਆਪਾਂ ਮਹਿੰਦੀ ਵੀ ਲਗਾ ਲਈ ਸੀ ਔਰ ਨੇਲ ਪੇਂਟ ਵੀ ਲਗਾ ਲਈ ਸੀਗੀ। ਨੇਲ ਪੇਂਟ ਦੀ ਆਰਟ ਦੇਖ ਲਓ, ਔਰ ਮਹਿੰਦੀ ਵੀ ਲਗਾਏ ਲਈ। ਇੱਧਰ ਨਾਮ ਵੀ ਲਿਖ ਲਿਆ, ਦੀਦਾ ਨੂੰ ਸ਼ਾਇਦ ਪੁੱਠਾ ਦਿੰਦਾ ਹੋਊਗਾ। ਤੇ ਕੱਲ ਆਪਾਂ ਜਾਣਾ ਡੀਮਾਰਟ ਬੱਚਿਆਂ ਨੂੰ ਥੋੜੀ ਸ਼ਾਪਿੰਗ ਕਰਾਉਣ ਦੇ ਲਈ, ਜਿਹਦੇ ਵਿੱਚ ਉਹਨਾਂ ਦੀ ਸਟੇਸ਼ਨਰੀ ਰਹਿੰਦੀ ਹੈ ਥੋੜੀ ਜਿਹੀ ਆਉਣ ਦੇ ਲਈ। ਤੇ ਕੱਲ ਮੈਂ ਸਾਰੀ ਸਟੇਸ਼ਨ, ਕਿਉਂਕਿ ਮੈਂ ਸਾਲ ਦੀ ਇਕੱਠੀ ਲੈ ਕੇ ਰੱਖ ਦਿੰਦੀ ਹਾਂ ਸਾਰੀ ਸਟੇਸ਼ਨਰੀ ਉਹਨਾਂ ਦੀ, ਜੇ ਰੇਜ਼ਰ, ਪੈਨਸਲ, ਸ਼ਾਰਪਨਰ, ਜੋ ਵੀ ਕੁਛ ਹੈ ਸਾਲ ਦਾ ਇਕੱਠਾ। ਇੱਕ ਇੱਕ ਦਿਨ ਨਹੀਂ ਫਿਰ ਮੈਂ ਬੱਚਿਆਂ ਨੂੰ ਦੁਕਾਨ ਤੇ ਉੱਪਰ ਜਾਣ ਦਿੰਦੀ ਹੈਗੀ, ਕਿਉਂਕਿ ਮੇਰੀ ਵੈਸੇ ਵੀ ਨਹੀਂ ਆਦਤ ਹੈਗੀ ਤੇ ਨਾ ਬੱਚਿਆਂ ਦੀ ਆਪਾਂ ਇਹ ਆਦਤ ਪਾਈ ਆ ਕਿ ਛੋਟੀ ਛੋਟੀ ਚੀਜ਼ ਲੈਣ ਦੇ ਲਈ ਦੁਕਾਨ ਤੇ ਜਾਓ। ਖਾਣ ਪੀਣ ਦਾ ਵੀ ਜੋ ਸਮਾਨ ਆਪਾਂ ਇਕੱਠਾ ਮੰਗਾ ਕੇ ਰੱਖੀਦਾ ਵਾ ਮੋਸਟਲੀ। ਤੇ ਕੱਲ ਕੁਛ ਉਹ ਵੀ ਲੈ ਕੇ ਆਉਂ ਇਹਨਾਂ ਦੇ, ਬਿਸਕਿਟ ਵਗੈਰਾ, ਕਾਫੀ ਸਮਾਨ ਲੈ ਕੇ ਆਉਣ ਵਾਲਾ ਇਹਨਾਂ ਦਾ। ਕੱਲ ਬੱਚਿਆਂ ਦਾ ਹੀ ਲੈਣਾ ਖਰੀਦਣਾ ਆਪਾਂ ਨੇ ਸਮਾਨ। ਬਾਕੀ ਹੋਰ ਵੀ ਦੇਖਦੇ ਆ, ਕਾਫੀ ਕੁਝ ਓਪਨ ਹੋਇਆ, ਨਿਊ ਸ਼ਾਪ ਓਪਨ ਹੋਈਆਂ ਨੇ ਡੀਮਾਰਟ ਪਾਮ ਬਾਗ ਦੇ ਵਿੱਚ, ਤੇ ਉਹ ਉੱਥੇ ਵੀ ਘੁੰਮ ਕੇ ਆਵਾਂਗੇ। ਸੋ ਕੱਲ ਦੀ ਤਿਆਰੀ ਦੇਖਦੇ ਹਾਂ ਬੱਚਿਆਂ ਦੀ ਹੋ ਗਈ। ਮੈਂ ਕੀ ਵੀਅਰ ਕਰਨਾ ਕੱਲ, ਹਜੇ ਕੁਝ ਨਹੀਂ ਪਲੈਨਿੰਗ, ਕਿਉਂਕਿ ਕੱਲ ਨੂੰ ਇੰਦਰਜੀਤ ਦਾ ਬਰਥਡੇ ਵੀ ਆ। ਤੇ ਮੈਂ ਸੋਚ ਰਹੀ ਹਾਂ ਕਿ ਮੈਂ ਜਿਹੜਾ ਹੁਣ ਰੈਡੀਮੇਡ ਨਿਊ ਸੂਟ ਲਏ ਨੇ ਪੰਜਾਬ ਕਲੈਕਸ਼ਨ ਵਾਲੇ ਦਾ, ਆਪਾਂ ਉਹ ਪਾਈਏ। ਤੇ ਦੇਖਦੀ ਹਾਂ ਜਾਂ ਤਾਂ ਹੁਣ ਸਿਲੈਕਟ ਕਰਾਂਗੀ ਜਾਂ ਫਿਰ ਮਾਰਨਿੰਗ ਹੀ ਸਿਲੈਕਟ ਕਰਾਂਗੇ। ਵੈਸੇ ਹੁਣੇ ਸਿਲੈਕਟ ਕਰਦੇ, ਕਿਉਂਕਿ ਮਾਰਨਿੰਗ ਹੈਗਾ ਸੰਡੇ ਤੇ ਕੱਲ ਫਿਰ ਆਪਾਂ ਲੇਟ ਉੱਠਣਾ ਆ, ਫਿਰ ਭੱਜ ਨੱਠ ਹੋ ਜਾਂਦੀ ਆ, ਫਿਰ ਜਿਹੜਾ ਹੱਥ 'ਚ ਆ ਜਾਂਦਾ ਪੈ ਜਾਂਦਾ। ਸੋ ਇਸ ਲਈ ਆਪਾਂ ਹੁਣੇ ਸਿਲੈਕਟ ਕਰਕੇ ਰੱਖਦੇ ਹਾਂ।